ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਸਵਾਗਤ ਹੈ ਵੀਰੇ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ Bawa toys house. ਆਪਾਂ ਵੀਰੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ ਕਬੂਤਰਾਂ ਦੀਆਂ ਛਤਰੀਆਂ ਵਾਸਤੇ ਕੱਪੜਾ ਸਮੇਤ ਝਾਲਰ, ਤੇ ਦੀਵਾਲੀ ਦੀਆਂ ਆਪਾਂ ਆਫਰਾਂ ਸ਼ੁਰੂ ਕੀਤੀਆਂ ਸੀ। ਦੀਵਾਲੀ ਤੱਕ ਜਿਹੜੀਆਂ ਲਗਾਤਾਰ ਆਪਾਂ ਆਫਰਾਂ ਪਾਉਣੀਆਂ, ਇੱਕ ਅਕਤੂਬਰ ਤੋਂ ਸ਼ੁਰੂ ਕੀਤੀਆਂ ਸੀ ਵੀਰੇ। ਤੇ ਉਹ ਆਪਾਂ ਪਹਿਲੀ ਵੀਡੀਓ ਜਿਹੜੀ ਕੱਪੜੇ ਦੀ ਸੀ ਨਾ, ਉਹ ਪਾਈ ਸੀਗੀ ਇੰਸਟਾਗ੍ਰਾਮ ਤੇ। ਤੇ ਕੁਛ ਮੇਰੇ ਭਰਾਵਾਂ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਇੰਸਟਾ ਤੇ ਸ਼ੇਅਰ ਕਰਤੀ ਵੀਡੀਓ ਤੇ YouTube ਤੇ ਨਹੀਂ ਪਾਈ। ਤਾਂ ਫਿਰ ਅੱਜ ਦੂਸਰੀ ਜਿਹੜੀ ਆਪਾਂ ਆਫਰ ਪਾਉਣ ਲੱਗੇ ਆ ਵੀਰੇ, ਉਹ ਡਰਿੰਕਰਾਂ ਤੇ ਆ। ਤੇ ਅੱਜ ਸੋਚਿਆ ਚਲੋ ਭਰਾਵਾਂ ਦਾ ਲਾਂਭਾ ਲਾ ਦਈਏ ਤੇ YouTube ਤੇ ਵੀ ਵੀਡੀਓ ਪਾ ਦਈਏ। ਜਿਹੜੀ ਅੱਜ ਦੀ ਆਫਰ ਆ ਨਾ ਵੀਰੇ, ਉਹ ਹੈਗੀ ਆ ਛੇ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ, ਠੀਕ ਹੈ। ਤੇ ਆਫਰ ਬਾਰੇ ਦੱਸਣ ਤੋਂ ਪਹਿਲਾਂ ਤੁਹਾਡਾ ਇੱਕ ਤੁਹਾਡੀ ਝਾਤੀ ਮਰਾ ਦਈਏ ਇੱਕ ਆਪਣੇ ਸਮਾਨ ਤੇ। ਪਿੰਜਰਾ, ਡੋਲੀਆਂ ਵਗੈਰਾ, ਨਕਲੀ ਆਂਡੇ, ਠੱਲਾਂ ਤੇ ਇਸ ਤਰ੍ਹਾਂ ਦਾ ਸਮਾਨ ਵੀਰੇ ਆਹ ਦੇਖ ਲਓ, ਤੁਸੀਂ ਦੇਖ ਰਹੇ ਹੋ ਧਿਆਨ ਨਾਲ। ਬਦਾਮ ਕਟਰ, ਪਰਚ, ਛੋਟੇ ਡਰਿੰਕਰ, ਬਦਾਮਾਂ ਵਾਸਤੇ ਛੋਟੇ ਬਰਤਨ ਹੋ ਗਏ, ਪਰਚ ਸਟੈਂਡ ਹੋ ਗਏ ਵੀਰੇ, ਤੇ ਟਰੇਆਂ ਹੋ ਗਈਆਂ, ਠੀਕ ਹੈ ਵੀਰੇ। ਇਸ ਤੋਂ ਅੱਗੇ ਉਹ ਉੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਜੋਟਾਂ ਵਗੈਰਾ ਪਈਆਂ, ਸਭ ਚੀਜ਼। ਤਾਂ ਚਲੋ ਆਪਾਂ ਜਿਹੜੀ ਅੱਜ ਦੀ ਆਫਰ ਦੀ ਗੱਲ ਕਰਦੇ ਹਾਂ ਵੀਰੇ। ਹੁਣ ਅੱਜ ਦੀ ਆਫਰ ਹੈ ਕਿ ਵੀਰੇ ਡਰਿੰਕਰਾਂ ਦੇ ਆਫਰ ਲੈ ਕੇ ਆਏ ਹਾਂ ਆਪਾਂ। ਡਰਿੰਕਰ ਆਪਣੇ ਕੋਲੇ ਮਿਲ ਜੂਗਾ ਵੀਰੇ ਇੱਕ ਲੀਟਰ, ਆਹ ਸਾਰਾ ਇੱਕ ਲੀਟਰ ਦਾ ਸਟਾਕ ਆ ਜਿਹੜਾ ਤੁਸੀਂ ਦੇਖ ਰਹੇ ਹੋ, ਠੀਕ ਹੈ ਵੀਰੇ, ਇੱਕ ਲੀਟਰ। ਤੇ ਇਹਦੇ ਵਿੱਚ ਜਿਹੜਾ ਦੂਸਰਾ ਵੀਰੇ ਉਹ ਹੈਗਾ ਤਿੰਨ ਲੀਟਰ, ਪੂਰਾ ਹੈਵੀ ਹੈ ਵੀਰੇ, ਕੁਛ ਨਹੀਂ ਹੁੰਦਾ, ਜਿਸ ਤਰ੍ਹਾਂ ਮਰਜ਼ੀ ਰੱਖੋ। ਮੇਰੇ ਖਿਆਲ 'ਚ ਆਹ ਇੱਕ ਕਿੱਲੋ ਦੇ ਨੇੜੇ ਤੇੜੇ weight ਹੈ ਵੀਰੇ ਇਹਦਾ, ਛੇ ਲੀਟਰ ਵਾਲਾ ਡਰਿੰਕਰ ਹੈ ਇਹ, ਪੂਰਾ ਹੈਵੀ ਹੋਊਗਾ। ਤੇ ਰੇਟ ਆਪਾਂ ਤੁਹਾਨੂੰ ਉਹ ਦੇ ਦੇਣੇ ਆ ਵੀਰੇ ਜਿਹੜੇ ਅੱਜ ਤੱਕ ਨਾ ਤਾਂ ਕਿਸੇ ਨੇ ਦਿੱਤੇ ਆ ਤੇ ਨਾ ਹੀ ਮੈਨੂੰ ਲੱਗਦਾ ਕਿਸੇ ਨੇ ਦੇਣੇ ਆ। ਵੀਡੀਓ ਨੂੰ ਵੀਰੇ ਪੂਰੀ ਦੇਖਿਓ, ਸਕਿਪ ਨਾ ਕਰਿਓ। ਆਫਰ ਤੁਹਾਨੂੰ ਤਾਂ ਹੀ ਸਮਝ ਆਉਣੀ ਹੈ ਜੇ ਵੀਡੀਓ ਪੂਰੀ ਦੇਖੋਗੇ। ਤਾਂ ਆਫਰ ਕੀ ਹੈ ਵੀਰੇ, ਹੁਣ ਸੁਣ ਲਓ। ਇਹ ਟਰੇਆਂ ਵੀਰੇ, ਆਹ ਦੇਖੋ ਟਰੇਆਂ ਵੀ ਆਪਾਂ ਵੀਡੀਓ ਪਾਵਾਂਗੇ ਟਰੇਆਂ ਤੇ ਵੀ। ਲੈਂਥੀ ਟਰੇਆਂ, ਬਿਲਕੁਲ ਇੰਪੋਰਟਡ ਟਰੇ ਹੈ, ਸਾਢੇ ਤਿੰਨ ਚਾਰ ਫੁੱਟ ਲੰਬੀ ਵੀਰੇ, ਇਸ ਤਰ੍ਹਾਂ ਦੀ। ਤੇ ਹਾਂ, ਡਰਿੰਕਰਾਂ ਦੀ ਆਪਾਂ ਗੱਲ ਕਰ ਰਹੇ ਸੀ ਵੀਰੇ। ਜਿਹੜੇ ਰੇਟ ਆ ਵੀਰੇ, ਇੱਕ ਲੀਟਰ ਦਾ ਜਿਹੜਾ ਡਰਿੰਕਰ ਹੈ ਉਹ ਹੈਗਾ ਡੇਢ ਸੌ ਰੁਪਏ ਦਾ ਵੀਰੇ। ਵੀਡੀਓ ਪੂਰੀ ਦੇਖਿਓ ਵੀਰੇ, ਹਾਲੇ ਆਫਰ ਤੁਹਾਨੂੰ ਮੈਂ ਦੱਸਣੀ ਆ। ਡੇਢ ਸੌ ਰੁਪਏ ਦਾ ਵੀਰੇ ਇੱਕ ਲੀਟਰ ਵਾਲਾ ਡਰਿੰਕਰ ਹੈ। ਜਿਹੜਾ ਤਿੰਨ ਲੀਟਰ ਵਾਲਾ ਡਰਿੰਕਰ ਆ, ਉਹ ਹੈਗਾ ਵੀਰੇ ਢਾਈ ਸੌ ਰੁਪਏ ਦਾ। ਜਿਹੜਾ ਛੇ ਲੀਟਰ ਵਾਲਾ ਡਰਿੰਕਰ ਆ, ਉਹਦਾ ਰੇਟ ਹੈਗਾ ਵੀਰੇ ਪੰਜ ਸੌ ਰੁਪਈਆ। ਹੁਣ ਆਫਰ ਇੱਥੇ ਖਤਮ ਨਹੀਂ ਹੁੰਦੀ ਵੀਰੇ, ਆਫਰ ਹੁਣ ਤੁਹਾਨੂੰ ਪੂਰੀ ਦੱਸਦੇ ਹਾਂ। ਆਪਾਂ ਕੋਈ ਵੀ ਚੀਜ਼ ਵੀਰੇ ਘਰੇ ਮੰਗਵਾਉਣੇ ਆ ਤਾਂ ਸੱਠ ਤੋਂ ਸੱਤਰ ਰੁਪਈਏ ਡਿਲੀਵਰੀ ਦਾ ਖਰਚਾ ਪੈ ਜਾਂਦਾ, ਠੀਕ ਹੈ। ਤੇ ਆਫਰ ਆਪਾਂ ਜਿਹੜੇ ਘਰੇ ਬੈਠੇ ਆ ਵੀਰੇ ਉਹਨਾਂ ਵਾਸਤੇ ਹੀ ਲੈ ਕੇ ਆਏ ਆ। ਕੋਈ ਵੀ ਡਰਿੰਕਰ, ਚਾਹੇ ਉਹ ਇੱਕ ਲੀਟਰ ਵਾਲਾ, ਚਾਹੇ ਤਿੰਨ ਲੀਟਰ ਵਾਲਾ, ਚਾਹੇ ਛੇ ਲੀਟਰ ਵਾਲਾ, ਜੇ ਤੁਸੀਂ ਦੋ ਪੀਸ ਮੰਗਵਾਉਣੇ ਹੋ, ਕੋਈ ਵੀ ਦੋ ਪੀਸ ਮੰਗਵਾਉਣੇ ਹੋ, ਤਾਂ ਆਲ ਇੰਡੀਆ ਡਿਲੀਵਰੀ ਆਪਾਂ ਉਹਦੀ ਵੀਰੇ ਫ੍ਰੀ ਕਰ ਦਿਆਂਗੇ, ਠੀਕ ਹੈ ਵੀਰੇ। ਇਹੀ ਆਫਰ ਹੈ ਵੀਰੇ, ਯਾਨੀ ਕਿ ਡੇਢ ਸੌ ਰੁਪਏ ਦਾ ਡਰਿੰਕਰ ਹੈ ਵੀਰੇ। ਜੇ ਤੁਸੀਂ ਇਹਦੇ 'ਤੇ ਸਪੋਜ਼ ਕਰੋ ਆਪਾਂ ਡਿਲੀਵਰੀ ਦਾ ਖਰਚਾ ਪੰਜਾਹ ਰੁਪਏ ਵੀ ਪਾ ਦਈਏ ਵੀਰੇ, ਤਾਂ ਸੌ ਰੁਪਏ ਦਾ ਡਰਿੰਕਰ ਹੀ ਰਹਿ ਗਿਆ ਵੀਰੇ। ਅਤੇ ਇਸ ਰੇਟ 'ਚ ਨਾ ਤੁਹਾਨੂੰ ਕਿਤੋਂ ਵੀ ਮਿਲੇ, ਠੀਕ ਹੈ। ਦੋ ਲੀਟਰ ਦੋ ਡਰਿੰਕਰਾਂ ਤੋਂ ਵੱਧ ਜਿੰਨੇ ਮਰਜ਼ੀ ਪੀਸ ਮੰਗਾ ਸਕਦੇ ਹੋ ਵੀਰੇ, ਡਿਲੀਵਰੀ ਦਾ ਖਰਚਾ ਕੋਈ ਨਹੀਂ ਲਵਾਂ ਲਵਾਂਗੇ। ਅਤੇ ਰੇਟ ਤੁਹਾਨੂੰ ਦੱਸ ਚੁੱਕੇ ਹਾਂ ਵੀਰੇ, ਇੱਕ ਲੀਟਰ ਦਾ ਡੇਢ ਸੌ, ਤਿੰਨ ਲੀਟਰ ਦਾ ਢਾਈ ਸੌ ਅਤੇ ਛੇ ਲੀਟਰ ਦਾ ਵੀਰੇ ਪੰਜ ਸੌ ਰੁਪਈਆ। ਇਹ ਤਾਂ ਹੋ ਗਈ ਵੀਰੇ ਆਫਰ ਜਿਹੜੇ ਬੰਦੇ ਘਰ ਬੈਠੇ ਮੰਗਾਉਣਾ ਚਾਹੁੰਦੇ ਆ, ਡਿਲੀਵਰੀ ਕਰਾਉਣਾ ਚਾਹੁੰਦੇ ਆ। ਹੁਣ ਜਿਹੜੇ ਮੇਰੇ ਏਰੀਏ ਦੇ ਬੰਦੇ ਆ ਵੀਰੇ, ਆਪਣਾ ਏਰੀਆ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ। ਆਪਣਾ ਏਰੀਆ ਤੁਹਾਨੂੰ ਵੈਸੇ ਤਾਂ ਪਤਾ ਹੀ ਹੈ ਵੀਰੇ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਉਹਨਾਂ ਨੂੰ ਤਾਂ ਪਤਾ, ਅਤੇ ਜਿਨ੍ਹਾਂ ਨੂੰ ਨਹੀਂ ਪਤਾ ਵੀਰੇ ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ। ਆਪਣਾ ਏਰੀਆ ਹੈਗਾ ਪਿੰਡ ਵੀਰੇ ਭਲਾਈਆਣਾ, ਬਠਿੰਡਾ ਤੋਂ ਮੁਕਤਸਰ ਮੇਨ ਰੋਡ 'ਤੇ ਆਪਣਾ ਪਿੰਡ ਹੈ ਵੀਰੇ। ਮੋਬਾਇਲ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਦੋ ਸੌ ਪਝੱਤਰ, ਠੀਕ ਹੈ ਵੀਰੇ। ਜਿਹੜਾ ਬੰਦਾ ਬਠਿੰਡਾ ਹੋਊਗਾ, ਮੁਕਤਸਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਮਲੋਟ ਹੋ ਗਿਆ, ਫਰੀਦਕੋਟ ਹੋ ਗਿਆ, ਕੋਟਕਪੂਰਾ ਹੋ ਗਿਆ, ਮਾਨਸਾ ਹੋ ਗਿਆ, ਅਤੇ ਆਪਣਾ ਅਬੋਹਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਲਾਲਾਬਾਦ ਹੋ ਗਿਆ, ਇਸ ਏਰੀਏ ਦੇ ਜਿੰਨੇ ਵੀ ਮੇਰੇ ਭਰਾ ਹੈਗੇ ਆ ਵੀਰੇ, ਜਿਹੜੇ ਆਪਣੀ ਦੁਕਾਨ 'ਤੇ ਆ ਕੇ ਚੀਜ਼ ਲਿਜਾਣਾ ਚਾਹੁੰਦੇ ਆ, ਤਾਂ ਉਹਨਾਂ ਵਾਸਤੇ ਵੀ ਵੀਰੇ ਇਹਨਾਂ ਡਰਿੰਕਰਾਂ 'ਤੇ ਸਪੈਸ਼ਲ ਡਿਸਕਾਊਂਟ ਜਿਹੜਾ ਦਿੱਤਾ ਜਾਊਗਾ। ਰੇਟ ਤਾਂ ਤੁਹਾਨੂੰ ਵੀਰੇ ਮੈਂ ਦੱਸ ਹੀ ਦਿੱਤੇ, ਪਰ ਜੇ ਇੱਥੇ ਆ ਕੇ ਲੈ ਕੇ ਜਾਣਾ ਚਾਹੁੰਦਾ ਤਾਂ ਉਹਦੇ ਵਾਸਤੇ ਐਕਸਟਰਾ ਡਿਸਕਾਊਂਟ ਵੀ ਹੋਊਗਾ। ਆਪਾਂ ਇਸ 'ਚੋਂ ਵੀ ਲੈਸ ਕਰਕੇ ਤੁਹਾਨੂੰ ਦੇਵਾਂਗੇ ਵੀਰੇ।
ਕਰਨਾ ਕੀ ਹੈ ਵੀਰੇ, ਤੁਸੀਂ ਤੁਸੀਂ ਆਪਣੇ YouTube ਤੇ ਜਿਹੜਾ ਚੈਨਲ ਬਣਿਆ ਹੋਇਆ ਨਾ ਵੀਰੇ, ਇਹਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਵੀਰੇ, ਤੇ ਵੀਡੀਓ ਨੂੰ ਪੰਜ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤੁਸੀਂ, ਠੀਕ ਹੈ, ਤਾਂ ਕਿ ਵੱਧ ਤੋਂ ਵੱਧ ਵੀਰੇ ਮੇਰੇ ਭਰਾ ਜਿਹੜੇ ਇਸ ਆਫਰ ਦਾ ਜਿਹੜਾ ਫਾਇਦਾ ਲੈ ਸਕਣ, ਠੀਕ ਹੈ ਵੀਰੇ। ਤਾਂ ਹੁਣ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦੇ ਵੀਰੇ, ਤੇ ਸ਼ਾਰਟ ਜਿਹੇ 'ਚ ਤੁਹਾਨੂੰ ਮੈਂ ਦੱਸ ਦੇਣਾ ਵੀਰੇ, ਆਪਣੇ ਕੋਲੇ ਜਿਵੇਂ ਛਤਰੀਆਂ, ਪਿੰਜਰੇ, ਜੋਟਾਂ, ਠੀਕ ਆ, ਇਸ ਤਰ੍ਹਾਂ ਦਾ ਸਾਰਾ ਹੀ ਸਮਾਨ ਮਿਲ ਜਾਂਦਾ ਵੀਰੇ। ਆਹ ਜਿੰਨੇ ਵੀ ਬੋਰੇ ਭਰੇ ਪਏ ਵੀਰੇ, ਸਾਰੇ ਡਰਿੰਕਰ ਹੀ ਆ, ਸਟਾਕ ਨਹੀਂ ਖਤਮ ਹੁੰਦਾ, ਜਿੰਨੇ ਕਹੋਗੇ ਉਨੇ ਮਿਲ ਜਾਣਗੇ, ਠੀਕ ਆ। ਆਪਾਂ ਅੱਗੇ ਇਹਦੀਆਂ ਵੀ ਆਫਰਾਂ ਲਾਵਾਂਗੇ। ਤੇ ਇਸ ਤੋਂ ਇਲਾਵਾ ਆਹ ਤੁਸੀਂ ਦੇਖ ਰਹੇ ਹੋ ਟਰੇਆਂ ਹੋ ਗਈਆਂ ਵੀਰੇ, ਠੀਕ ਆ, ਕੱਪੜਾ ਹੋ ਗਿਆ। ਤੇ ਪਹਿਲਾਂ ਆਪਾਂ ਛਤਰੀਆਂ ਦੀ ਆਫਰ ਲਾਈ ਸੀ, ਉਹ ਤੁਹਾਨੂੰ ਮੈਂ ਦੱਸ ਹੀ ਚੁੱਕਿਆ। ਤਾਂ ਵੀਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਝੜੀ ਲਾ ਦਿਓ ਸ਼ੇਅਰ ਕਰਨ ਵਾਲੀ, ਕਿਉਂਕਿ ਇਹ ਆਪਾਂ ਦੀਵਾਲੀ ਤੱਕ ਵੀਰੇ ਆਫਰਾਂ ਜਿਹੜੀਆਂ ਲਾਈ ਜਾਣੀਆਂ, ਤੇ ਆਫਰਾਂ ਵੀ ਇਹੋ ਜਿਹੀਆਂ ਜ਼ਬਰਦਸਤ ਲਾਵਾਂਗੇ ਕਿ ਇਹੋ ਜਿਹੀਆਂ ਆਫਰਾਂ ਕਿਸੇ ਨੇ ਨਹੀਂ ਲਾਈਆਂ ਹੋਣੀਆਂ ਪਹਿਲਾਂ। ਤਾਂ ਸਾਰੇ ਵੀਰਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ ਵੀਡੀਓ ਨੂੰ, ਤੇ ਵੱਧ ਤੋਂ ਵੱਧ ਵੀਰੇ ਇਹਦਾ ਆਫਰ ਦਾ ਫਾਇਦਾ ਲਓ। ਧੰਨਵਾਦ ਬਾਈ ਜੀ ਸਾਰਿਆਂ ਨੂੰ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਤੇ ਅੱਗੇ ਸ਼ੇਅਰ ਕਰਨਾ ਨਾ ਵੀਰੇ ਭੁੱਲਿਓ, ਠੀਕ ਹੈ ਵੀਰੇ। ਤੇ WhatsApp number ਵੀ ਮੇਰਾ ਤੁਹਾਨੂੰ ਮੈਂ ਦੱਸ ਚੁੱਕਿਆ, ਅਠਾਨਵੇਂ ਸੱਤ ਸੌ ਪਝੱਤਰ ਬਹੱਤਰ ਦੋ ਸੌ ਪਝੱਤਰ। ਤੇ ਜੇ ਕਾਲ ਕਰਨੀ ਹੋਏ ਤਾਂ ਕਾਲ ਵੀਰੇ ਸ਼ਾਮ ਤੋਂ ਬਾਅਦ ਹੀ ਕਰਿਓ, ਪੰਜ ਛੇ ਵਜੇ ਤੋਂ ਬਾਅਦ, ਕਿਉਂਕਿ ਪਹਿਲਾਂ ਅਟੈਂਡ ਨਹੀਂ ਹੁੰਦੀ ਕਈ ਵਾਰੀ ਕਾਲ ਵੀਰੇ। ਹਾਂ, WhatsApp 'ਤੇ ਮੈਸੇਜ ਤੁਸੀਂ ਜਦੋਂ ਮਰਜ਼ੀ ਛੱਡ ਸਕਦੇ ਹੋ, ਰਿਪਲਾਈ ਤੁਹਾਨੂੰ ਜ਼ਰੂਰ ਮਿਲੂਗਾ, ਹੰਡਰਡ ਪਰਸੈਂਟ ਮਿਲੂਗਾ ਵੀਰੇ। ਧੰਨਵਾਦ ਬਾਈ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।